ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਪ੍ਰਵਾਨੋ। ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਦਾ T V N R I channel ਦੇ ਨਾਲ ਜੁੜੇ ਹੋਏ ਹੋ, ਸੋ ਵੀਰਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਜੋ ਅੱਜ ਵੀਰ ਇਸ ਸਥਾਨ ਤੇ ਪਹੁੰਚੇ ਨੇ, ਜੋ ਇਹ ਸਥਾਨ ਤਕਰੀਬਨ ਭਵਾਨੀਗੜ੍ਹ ਨਾਭਾ ਜਿਹੜਾ ਰੋਡ ਦੇ ਉੱਤੇ ਸਥਿਤ ਹੈ। ਨਾ ਭਵਾਨੀਗੜ੍ਹ ਤੋਂ ਤਕਰੀਬਨ ਸੱਤ ਕਿਲੋਮੀਟਰ, ਨਾਭੇ ਤੋਂ ਤਕਰੀਬਨ ਚੌਦਾਂ ਪੰਦਰਾਂ ਕਿਲੋਮੀਟਰ ਪੈਂਦਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਪਿੰਡ ਆਲੋਅਰਖ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਔਰ ਗੁਰੂ ਕੇ ਛੋਟੇ ਲਾਲ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਔਰ ਬਾਬਾ ਫਤਿਹ ਸਿੰਘ ਸਾਹਿਬ ਜੀ। ਸੋ ਸੱਚੇ ਪਾਤਸ਼ਾਹ ਕਿਰਪਾ ਰਹਿਮਤ ਕਰਨ। ਇਸ ਅਸਥਾਨ ਦਾ ਜਿਹੜਾ ਇਤਿਹਾਸ ਹੈ, ਦਾਸ ਭਾਈ ਜਗਤਾਰ ਸਿੰਘ ਮੀਤ ਗ੍ਰੰਥੀ ਜੋ ਇਸ ਅਸਥਾਨ ਤੇ ਬਤੌਰ ਡਿਊਟੀ ਨਿਭਾ ਰਹੇ ਹਾਂ। ਸੋ ਇਸ ਸਥਾਨ ਦੇ ਨਾਲ ਜਿਹੜੇ ਦੋ ਇਤਿਹਾਸ ਨੇ ਉਹ ਜੁੜੇ ਹੋਏ ਨੇ। ਪਹਿਲਾ ਜਿਹੜਾ ਇਤਿਹਾਸ ਹੈ ਸਬੀਰ ਦਿਖਾਉਣਗੇ, ਜਿਹੜਾ ਇੱਧਰਲੇ ਨਾਲ ਲਾਗੇ ਵੱਡਾ ਦਰਬਾਰ ਸਾਹਿਬ ਬਣਿਆ ਹੋਇਆ ਹੈ। ਜਦੋਂ ਤਕਰੀਬਨ ਸਤਾਰਾਂ ਸੌ ਬਾਈ ਬਿਕਰਮੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਅਸਾਮ ਵੱਲ ਗਏ ਨੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਸਾਰੇ ਪੰਜਾਬ ਦਾ ਵੀ ਦੌਰਾ ਕੀਤਾ। ਜਦੋਂ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਚੱਲ ਕੇ ਤਕਰੀਬਨ ਤਿੰਨ ਸੌ ਸੰਗਤਾਂ ਸਰੀਰ ਨਾਲ ਤੇ ਗੱਡਿਆਂ ਦੇ ਵਿੱਚ ਸਾਰਾ ਸਮਾਨ ਲੱਦਿਆ ਹੋਇਆ, ਮਾਤਾ ਗੁਜਰ ਕੌਰ ਜੀ ਨਾਲ, ਮਾਮਾ ਕਿਰਪਾਲ ਚੰਦ ਜੀ ਨਾਲ ਤੇ ਭਾਈ ਸ਼ੰਗੂ ਸ਼ਾਹ ਜੀ, ਹੋਰ ਵੀ ਜਿਹੜੇ ਮੁਖੀ ਸਿੱਖ ਤੇ ਨਾਲ ਸੀਗੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਪਹੁੰਚੇ, ਜੋ ਦੀਵਾਨ ਟੋਡਰਮੱਲ ਜੀ, ਉਹਨਾਂ ਦਾ ਇਤਿਹਾਸ ਦਾਸ ਅੱਗੇ ਸਰਵਣ ਕਰਵਾਊਗਾ। ਲਾਗੇ ਪਿੰਡ ਹੈ ਕਾਕੜਾ ਪਿੰਡ, ਆਲੋਅਰਖ ਤੋਂ ਤਕਰੀਬਨ ਦੋ ਤਿੰਨ ਕਿਲੋਮੀਟਰ ਤੇ ਪੈ ਜਾਂਦਾ।
ਸੋ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਜੇ ਤਾਂ ਉੱਥੇ ਜਾਏ ਤਾਂ ਚੰਗੀ ਗੱਲ ਨਹੀਂ, ਉੱਥੇ ਦਾ ਵੀ ਇਤਿਹਾਸ ਜ਼ਰੂਰ ਦੱਸਣ ਵੀਰ, ਬਹੁਤ ਸੋਹਣਾ ਵੀਰ ਉਪਰਾਲਾ ਕਰ ਰਹੇ ਨੇ। ਸੋ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਪਹੁੰਚੇ, ਕਾਕੜੇ ਨਗਰ ਦੇ ਰਹਿਣ ਵਾਲਾ ਦੀਵਾਨ ਟੋਡਰਮੱਲ, ਜਦੋਂ ਉਹਨੂੰ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਸਥਾਨ ਤੇ ਆਏ ਨੇ, ਤੇ ਪਰਿਵਾਰ ਸਮੇਤ ਸੰਗਤਾਂ ਸਮੇਤ ਇਸ ਸਥਾਨ ਤੇ ਪਹੁੰਚਿਆ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਰਹਿਮਤ ਕਰੋ, ਮੇਰੇ ਨਗਰ ਮੇਰੇ ਘਰ ਚੱਲੋ, ਮੈਂ ਮਹਾਰਾਜ ਜੀ ਆਪ ਜੀ ਦੀ ਸੇਵਾ ਕਰਨੀ ਚਾਹੁੰਦਾ। ਤੇ ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਵਿੱਖਤ ਵਾਚਨ ਕਰੇ ਸੀ। ਭਵਿੱਖਤ ਦਾ ਮਤਲਬ ਵੀ ਆਉਣ ਵਾਲੇ ਸਮੇਂ ਬਾਰੇ ਵਾਚਨ ਕਰੇ ਮਹਾਰਾਜ ਨੇ। ਮਹਾਰਾਜ ਕਹਿਣ ਲੱਗੇ ਟੋਡਰਮੱਲ ਜੀ, ਕਿਉਂਕਿ ਉਦੋਂ ਦੀਵਾਨ ਨਹੀਂ ਸੀ ਬਣੇ ਟੋਡਰਮੱਲ ਜੀ, ਜੋ ਇਤਿਹਾਸ ਦੇ ਵਿੱਚ ਲਿਖਿਆ ਮਿਲਦਾ ਹੈ ਵੀ ਉਦੋਂ ਟੋਡਰਮੱਲ ਜੀ ਦੀ ਤਕਰੀਬਨ ਵੀਹ ਕੁ ਸਾਲ ਦੀ ਉਮਰ ਸੀ ਤੇ ਦੀਵਾਨ ਤੇ ਫਿਰ ਉਹ ਬਹੁਤ ਬਾਅਦ ਵਿੱਚ ਜਾ ਕੇ ਬਣੇ ਨੇ, ਕਿਉਂਕਿ ਉਸ ਸਮੇਂ ਮਹਾਰਾਜ ਨੇ ਭਵਿੱਖਤ ਵਾਚਨ ਕੀਤੇ ਕਿ ਟੋਡਰਮੱਲ ਜੀ ਕੋਈ ਸਮਾਂ ਆਊਗਾ, ਅੱਜ ਤਾਂ ਨਹੀਂ, ਅੱਜ ਅਸੀਂ ਅੱਗੇ ਜਾਣਾ, ਅਸਾਮ ਜਾਣਾ, ਬਹੁਤ ਦੂਰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਸਾਡੇ ਲਈ ਸਮਾਂ ਨਹੀਂ, ਪਰ ਕੋਈ ਸਮਾਂ ਆਊਗਾ ਭਵਿੱਖ ਦੇ ਵਿੱਚ ਅਸੀਂ ਆਪ ਜੀ ਤੋਂ ਬਹੁਤ ਵੱਡੀ ਸੇਵਾ ਲਵਾਂਗੇ। ਉਹ ਕਿਸ ਸੇਵਾ ਵੱਲ ਮਹਾਰਾਜ ਇਸ਼ਾਰਾ ਕਰ ਗਏ ਸੀ ਜਿਹੜੀ ਦੀਵਾਨ ਟੋਡਰਮੱਲ ਜੀ ਨੇ ਫਿਰ ਅੱਗੇ ਜਾ ਕੇ ਮਾਤਾ ਗੁਜਰ ਕੌਰ ਜੀ ਔਰ ਗੁਰੂ ਕੇ ਛੋਟੇ ਲਾਲਾਂ ਦਾ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤਕਰੀਬਨ ਜੋ ਇਤਿਹਾਸ ਵਿੱਚ ਲਿਖਿਆ ਮਿਲਦਾ ਵੀ ਚੁਰਾਸੀ ਹਜ਼ਾਰ ਮੋਹਰ, ਜਿਹਦਾ ਘੱਟ ਤੋਂ ਘੱਟ ਸਾਢੇ ਅੱਠ ਮਣ ਸੋਨੇ ਦਾ ਜਿਹੜਾ ਵਜਨ ਵਾਦਾ, ਵਰਲਡ ਦੀ ਸਭ ਤੋਂ ਮਹਿੰਗੀ ਜਿਹੜੀ ਧਰਤੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰੂ ਘਰ ਬਣਿਆ ਨਾ, ਵੀ ਉਹ ਸੇਵਾ ਬਾਰੇ ਮਹਾਰਾਜ ਬਚਨ ਕਰ ਸੀ, ਉਹਦੀ ਆਪਾਂ ਅੱਗੇ ਵਿਚਾਰ ਕਰਾਂਗੇ। ਤੇ ਟੋਡਰਮੱਲ ਜੀ ਜਦੋਂ ਮਹਾਰਾਜ ਨੂੰ ਮਿਲੇ, ਫਿਰ ਮਹਾਰਾਜ ਨੇ ਉਸ ਸਮੇਂ ਬਚਨ ਕਰੇ ਸੀ ਪਾ ਕੇ ਵੀ ਇਸ ਸਥਾਨ ਤੇ ਵੱਡਾ ਦਰਬਾਰ ਸਾਹਿਬ ਜਿਹੜਾ ਬਣਿਆ, ਵੀਰ ਉੱਧਰ ਦਰਸ਼ਨ ਕਰਾਉਣਗੇ ਆਪ ਜੀ ਨੂੰ। ਜਿਹੜਾ ਥੜਾ ਬਣਿਆ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆ ਕੇ ਬੈਠੇ ਸੀ ਸੱਚੇ ਪਾਤਸ਼ਾਹ। ਇਹ ਗੁਰੂ ਘਰ ਦੇ ਲਾਗੇ ਲਾਗੇ ਜਿੰਨੀ ਵੀ ਦੂਰ ਦੂਰ ਤੱਕ ਜ਼ਮੀਨ ਸਾਰੀ ਦੀਵਾਨ ਟੋਡਰਮੱਲ ਜੀ ਦੀ ਸੀ। ਪਰ ਉਸ ਸਮੇਂ ਜਿਹੜੀਆਂ ਫਿਰ ਉਹ ਮੋਹਰਾਂ ਮਹਾਰਾਜ ਦੀਵਾਨ ਟੋਡਰਮੱਲ ਜੀ ਨੇ ਇਕੱਠੀਆਂ ਕਰੀ, ਫਿਰ ਉਸ ਸਮੇਂ ਸਾਰੀ ਆਪਣੀ ਜ਼ਮੀਨ ਵੇਚ ਕੇ, ਘਰ ਘਾਟ ਵੇਚ ਕੇ, ਫਿਰ ਉਹ ਮੋਹਰਾਂ ਇਕੱਠੀਆਂ ਕਰਕੇ ਜਾ ਕੇ ਫਿਰ ਉਹ ਗੁਰੂ ਕੇ ਲਾਲਾਂ ਦਾ ਔਰ ਮਾਤਾ ਗੁਜਰ ਕੌਰ ਜੀ ਸਰੀਰਾਂ ਦਾ ਸੰਸਕਾਰ ਕਰਿਆ ਸੀ। ਭਾਵ ਕਿ ਵੀ ਇਸ ਅਸਥਾਨ ਦਾ ਇੱਕ ਇਤਿਹਾਸ ਇਹ ਹੈ ਵੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਨੇ ਇਸ ਸਥਾਨ ਤੇ, ਫਿਰ ਇੱਕ ਰਾਤ ਰਹੇ, ਅਗਲੇ ਦਿਨ ਫਿਰ ਲਾਗੇ ਜਿਹੜਾ ਸ਼ਹਿਰ ਭਵਾਨੀਗੜ੍ਹ ਉੱਥੇ ਚਲੇ ਗਏ, ਭਵਾਨੀਗੜ੍ਹ ਤੋਂ ਅੱਗੇ ਫਿਰ ਫੱਗੂ ਵਾਲਾ, ਫਿਰ ਘਰਾਚੋਂ, ਇਸ ਤਰ੍ਹਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਤਾਰਦੇ ਤਾਰਦੇ ਉੱਥੇ ਚਲੇ ਗਏ। ਔਰ ਇਸ ਸਥਾਨ ਦਾ ਜਿਹੜਾ ਦੂਸਰਾ ਇਤਿਹਾਸ ਹੈ ਵੀ ਆਪਾਂ ਨੂੰ ਪਤਾ ਹੈ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੰਗਤ ਜੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਕੇ ਛੋਟੇ ਲਾਲ, ਵੱਡੇ ਲਾਲ, ਮਾਤਾਵਾਂ, ਗੁਰੂ ਕੇ ਮਹਿਲ, ਸਾਰੇ ਸਿੰਘ ਆਪਾਂ ਨੂੰ ਇਤਿਹਾਸ ਦਾ ਪਤਾ ਹੈ। ਸਰਸਾ ਦੇ ਕਿਨਾਰੇ ਤੇ ਜਦੋਂ ਪਰਿਵਾਰ ਵਿਛੜਦਾ ਸੱਚੇ ਪਾਤਸ਼ਾਹ ਜੀ ਦਾ, ਮਾਤਾ ਗੁਜਰ ਕੌਰ ਜੀ ਔਰ ਗੁਰੂ ਕੇ ਛੋਟੇ ਲਾਲਾਂ ਨੂੰ ਸੰਗਤ ਜੀ ਜਿਹੜਾ ਗੰਗੂ ਸੀ ਆਪਣੇ ਪਿੰਡ ਸਹੇੜੀ ਲੈ ਗਏ, ਉੱਥੋਂ ਫਿਰ ਗ੍ਰਿਫਤਾਰੀ ਹੁੰਦੀ ਹੈ ਮੋਹਰਾਂ ਦੇ ਲਾਲਚ 'ਚ। ਇਤਿਹਾਸ ਪਤਾ ਆਪਾਂ ਨੂੰ ਸਾਰਾ।
ਤੇ ਉੱਥੋਂ ਫਿਰ ਜਦੋਂ ਸਰਹੰਦ ਗ੍ਰਿਫਤਾਰੀ ਹੋ ਜਾਂਦੀ ਹੈ ਗੁਰੂ ਕੇ ਲਾਲਾਂ ਦੀ, ਜਦੋਂ ਸ਼ਹਾਦਤ ਹੁੰਦੀ ਹੈ, ਇਤਿਹਾਸ ਦੇ ਵਿੱਚ ਲਿਖਿਆ, ਕਹਿੰਦੇ ਸੰਗਤ ਜੀ ਉਸ ਸਮੇਂ ਜਦੋਂ ਗੁਰੂ ਕੇ ਲਾਲਾਂ ਨੂੰ ਔਰ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਗਿਆ ਨਾ, ਗ੍ਰਿਫਤਾਰ ਕਰਿਆ ਗਿਆ ਸੀ ਪਹਿਲਾਂ, ਪੇਸ਼ੀਆਂ ਪਈਆਂ, ਕਹਿੰਦੇ ਦੀਵਾਨ ਟੋਡਰਮੱਲ ਨੇ ਬਹੁਤ ਜ਼ੋਰ ਲਾਇਆ ਸੀ, ਕਿਹਾ ਸੀਗਾ ਵੀ ਮਹਾਰਾਜ ਜੀ ਵਜੀਦੇ ਨੂੰ, ਵਜ਼ੀਰ ਖਾਨ ਨੂੰ ਵੀ ਗੁਰੂ ਕੇ ਲਾਲਾਂ ਨੂੰ ਛੱਡ ਦਿਓ, ਪਰ ਉਹਨੇ ਉਹ ਗੱਲ ਨਾ ਮੰਨੀ ਸੰਗਤ ਜੀ। ਉਹਨੇ ਕਿਹਾ ਵੀ ਜੇ ਤੂੰ ਇਹਨਾਂ ਨੂੰ ਛਡਵਾਉਣਾ ਚਾਹੁੰਦਾ ਵੀ ਫਿਰ ਤੂੰ ਇੱਦਾਂ ਕਰ ਵੀ ਇੰਨੀ ਮਾਇਆ ਇੰਨੀ ਮੋਹਰਾ ਵੀ ਰਿਸ਼ਵਤ ਦੇ ਤੌਰ 'ਤੇ ਦੇ। ਪਰ ਜਦੋਂ ਦੀਵਾਨ ਟੋਡਰਮੱਲ ਜੀ ਇਹ ਗੱਲਾਂ ਮੰਨ ਕੇ ਇਸ ਇਲਾਕੇ ਦੇ ਵਿੱਚ ਆਪਣੀ ਜ਼ਮੀਨ ਵੇਚਣ ਨੂੰ, ਘਰ ਘਾਟ ਵੇਚਣ ਨੂੰ ਟਾਈਮ ਲੱਗ ਗਿਆ, ਚਲੋ ਸਮਾਂ ਲੱਗ ਜਾਂਦਾ ਸੰਗਤ ਜੀ, ਪਰ ਜਦ ਨੂੰ ਵਿਚਾਰਾ ਸਾਰਾ ਕੁਝ ਵੇਚ ਕੇ ਉੱਥੇ ਗਿਆ, ਉਦੋਂ ਉਹਦੇ ਜਾਂਦੇ ਨੂੰ ਗੁਰੂ ਕੇ ਲਾਲਾਂ ਦੀ ਔਰ ਮਾਤਾ ਗੁਜਰ ਕੌਰ ਦੀ ਜਿਹੜੀ ਸ਼ਹਾਦਤ ਹੋ ਚੁੱਕੀ ਸੀ। ਫਿਰ ਉਹਨਾਂ ਦੇ ਜਿਹੜੇ ਸਰੀਰਾਂ ਦਾ ਸੰਸਕਾਰ ਕਰਿਆ। ਆਪਾਂ ਮਾੜਾ ਮੈਂ ਥੋੜ੍ਹਾ ਸੰਖੇਪ ਦੇ ਵਿੱਚ ਰੱਖਾਂ ਕਿਉਂਕਿ ਇਤਿਹਾਸ ਬਹੁਤ ਲੰਮਾ ਹੈ, ਵੀਡੀਓ ਲੰਮੀ ਹੋ ਜਾਣੀ ਹੈ। ਤੇ ਫਿਰ ਦੀਵਾਨ ਟੋਡਰਮੱਲ ਜੀ ਨੇ ਜੋਤੀ ਸਰੂਪ ਗੁਰੂ ਕੇ ਲਾਲਾਂ ਦਾ ਔਰ ਮਾਤਾ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕਰਕੇ, ਜਿਵੇਂ ਆਪਾਂ ਅਸ ਫੁੱਲ ਨਹੀਂ ਚੁਗਦੇ ਹੁੰਦੇ ਕੋਈ ਪੁਰਾਣੀ ਚੜ੍ਹਾਈ ਕਰਨ ਬਾਅਦ ਵਿੱਚ ਕੁਛ ਕੁ ਹੱਡੀਆਂ ਆਪਾਂ ਫੁੱਲ ਕਹਿ ਦਿੰਦੇ ਹਾਂ, ਅਸ ਫੁੱਲ ਕਹਿ ਦਿੰਦੇ ਹਾਂ, ਉਹ ਉੱਥੋਂ ਚੁਗ ਕੇ ਇੱਕ ਮਿੱਟੀ ਦੇ ਬਰਤਨ ਦੇ ਵਿੱਚ, ਕੁੱਜੇ ਦੇ ਵਿੱਚ ਪਾ ਕੇ ਆਪਣੇ ਸਾਥੀ ਨੂੰ ਭਾਈ ਜੋਧ ਸਿੰਘ ਜੀ ਦਾ ਇਤਿਹਾਸ ਵਿੱਚ ਨਾਮ ਆਉਂਦਾ, ਉਹਨੂੰ ਭੇਜਿਆ ਵੀ ਮੇਰੇ ਪਿੰਡ ਜਾ, ਜਾ ਕੇ ਇਹ ਚੀਜ਼, ਇਹ ਸਾਰੀ ਵਸਤੂ ਦੀ ਸੰਭਾਲ ਕਰਨੀ ਹੈ। ਔਰ ਜਦੋਂ ਭਾਈ ਜੋਧ ਸਿੰਘ ਇਸ ਜਗ੍ਹਾ 'ਤੇ ਆਇਆ, ਕਿਉਂਕਿ ਉਦੋਂ ਫਿਰ ਮੁਗਲ ਫੌਜ ਸਾਰੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਭਾਲ ਕਰਦੀ ਫਿਰਦੀ ਸੀ। ਔਰ ਜਦੋਂ ਦੀਵਾਨ ਟੋਡਰਮੱਲ ਜੀ ਦਾ ਸਾਥੀ ਸੀ ਭਾਈ ਜੋਧ ਸਿੰਘ ਇਸ ਜਗ੍ਹਾ 'ਤੇ ਆਇਆ, ਉਹਨੇ ਦੇਖਿਆ ਵੀ ਉਰੇ ਹੋਰ ਤਾਂ ਕੋਈ ਉਹਨੂੰ ਮਿਲਿਆ ਨਾ। ਇਸ ਜਗ੍ਹਾ 'ਤੇ ਜੋ ਇਤਿਹਾਸ ਦੇ ਵਿੱਚ ਲਿਖਿਆ ਮਿਲਦਾ ਵੀ ਕੋਈ ਸਾਧੂ ਸੀ ਫਕੀਰ, ਉਹ ਆਪਣੇ ਧੂਣੇ 'ਤੇ ਬੈਠਾ। ਭਾਈ ਜੋਧ ਸਿੰਘ ਨੇ ਉਹ ਸਾਰੀ ਵਿਥਿਆ ਸੁਣਾਤੀ ਵੀ ਐਂ ਤੇ ਗੁਰੂ ਕੇ ਲਾਲਾਂ ਦਾ ਮਾਤਾ ਜੀ ਦਾ ਸੰਸਕਾਰ ਕਰਕੇ ਮੈਨੂੰ ਦੀਵਾਨ ਟੋਡਰਮੱਲ ਜੀ ਨੇ ਭੇਜਿਆ। ਫਿਰ ਉਹਨੇ ਉਹ ਜਿਹੜੇ ਅਸ ਫੁੱਲ ਸੀ ਆਪਣੇ ਧੂਣੇ ਦੇ ਥੱਲੇ ਦੱਬਤੇ। ਔਰ ਜਦੋਂ ਧੂਣੇ ਦੇ ਥੱਲੇ ਦੱਬੇ ਸੰਗਤੀ, ਸਮਾਂ ਬਤੀਤ ਹੋਇਆ, ਜਦੋਂ ਥੋੜ੍ਹਾ ਟਿਕ ਟਿਕਾ ਹੋ ਗਿਆ, ਦਸਵੇਂ ਪਾਤਸ਼ਾਹ ਦਮਦਮਾ ਸਾਹਿਬ ਚਲੇ ਗਏ, ਮੁਗਲ ਫੌਜ ਦਾ ਜਿਹੜਾ ਜ਼ੋਰ ਸੀ ਉਹ ਘਟ ਗਿਆ। ਔਰ ਉਹ ਸਾਧੂ ਨੇ ਫਿਰ ਇਸ ਨਗਰ ਦੇ ਲਾ ਲਓ ਜਾਂ ਇਲਾਕੇ ਦੇ ਲੋਕਾਂ ਨੂੰ ਦੱਸੇ ਵੀ ਭਾਈ ਇਸ ਮੇਰੇ ਧੂਣੇ ਦੇ ਥੱਲੇ ਵੀ ਇੱਕ ਮਿੱਟੀ ਦੇ ਬਰਤਨ ਦੇ ਵਿੱਚ ਪਾ ਕੇ ਵੀ ਇੱਦਾਂ ਗੁਰੂ ਕੇ ਲਾਲਾਂ ਦਾ ਔਰ ਮਾਤਾ ਗੁਜਰ ਕੌਰ ਦੀ ਅਸ ਫੁੱਲ ਦੱਬੇ ਹੋਏ ਨੇ, ਵੀ ਬਹੁਤ ਪਵਿੱਤਰ ਜਿਹੜੀ ਉਹ ਵਸਤੂ ਵੀ ਉਹਨੂੰ ਸਾਂਭ ਕੇ ਰੱਖਣਾ ਆਪਣੇ ਇਲਾਕੇ ਦੇ ਲੋਕਾਂ ਨੇ। ਤੇ ਚਲੋ ਹੌਲੀ ਹੌਲੀ ਇਸ ਚੀਜ਼ ਦੀ ਸੰਭਾਲ ਹੋਈ। ਉੱਥੇ ਫਿਰ ਲੋਕਾਂ ਨੇ ਕੀ ਕਰਿਆ, ਜਦੋਂ ਕੁੱਜਾ ਕੱਢਿਆ ਫਿਰ ਉਹਨੂੰ ਮਤਲਬ ਉੱਥੇ ਸਾਂਭ ਕੇ ਉਹਦੇ ਉੱਤੇ ਇੱਕ ਮਿੱਟੀ ਦਾ ਐਂ ਲਾ ਲਓ ਵੀ ਇੱਕ ਮੱਟੀ ਜਿਹੀ ਵਾਂਗੂ ਵੀ ਬਣਾਤੀ ਇੱਕ ਯਾਦਗਾਰ ਜੀ ਉਹਨਾਂ ਦੀ। ਫਿਰ ਹੌਲੀ ਹੌਲੀ ਸਮਾਂ ਬਤੀਤ ਹੋਇਆ, ਫਿਰ ਉਹ ਮਿੱਟੀ ਤੋਂ ਸੰਗਤੀ ਛੋਟਾ ਜਿਹਾ ਗੁਰੂ ਘਰ ਬਣ ਗਿਆ, ਇੱਕ ਕਮਰਾ ਬਣ ਗਿਆ, ਚਲੋ ਯਾਦਗਾਰ ਉਹਨਾਂ ਦੀ ਬਣਾ ਦਈਏ। ਫਿਰ ਉਰੇ ਬਾਬਾ ਰਾਮ ਸਿੰਘ ਜੀ ਰਹਿੰਦੇ ਹੁੰਦੇ ਸੀ। ਆ ਬਾਬਾ ਜੀ ਦੱਸਦੇ ਹੁੰਦੇ ਨੇ, ਮੇਰੇ ਨਾਲ ਬੈਠੇ ਨੇ ਬਾਬਾ ਜੀ, ਤੇ ਇਹ ਦੱਸਦੇ ਹੁੰਦੇ ਨੇ ਕਹਿੰਦੇ ਜਿਹੜੇ ਬਾਬਾ ਰਾਮ ਸਿੰਘ ਜੀ ਸੀ, ਚਲੋ ਹੈ ਤਾਂ ਬਹੁਤ ਪੁਰਾਣੀ ਗੱਲ ਆ ਉਹ, ਤੇ ਉਹ ਉਰੇ ਦੱਸਿਆ ਕਰਨ ਸੰਗਤਾਂ ਨੂੰ, ਕਹਿੰਦੇ ਭਾਈ ਵੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਔਰ ਗੁਰੂ ਕੇ ਛੋਟੇ ਲਾਲ ਵੀ ਮੈਨੂੰ ਪ੍ਰਤੱਖ ਦੀਂਦੇ ਨੇ ਵੀ ਉਰੇ ਤੁਰਦੇ ਫਿਰਦੇ ਨੇ ਉਹ।
ਸੰਗਤਾਂ ਲੋਕ ਕਿਆ ਕਰਨ, ਕਹਿੰਦੇ ਬਾਬਾ ਜੀ ਵੀ ਤੁਹਾਨੂੰ ਉੱਦਾਂ ਭੁਲੇਖਾ ਪਿਆ ਵੀ ਐਂ ਥੋੜ੍ਹੀ ਹੋ ਸਕਦਾ। ਕਈ ਵਾਰੀ ਉਹਨਾਂ ਨੇ ਦੱਸਿਆ। ਫਿਰ ਇੱਕ ਵਾਰ ਉਹਨਾਂ ਨੇ ਫੇਰ ਕਿਹਾ, ਕਹਿੰਦੇ ਭਾਈ ਮੈਨੂੰ ਰਾਤ ਨੂੰ ਨਾ ਪ੍ਰਤੱਖ ਮਾਤਾ ਗੁਜਰ ਕੌਰ ਜੀ ਗੁਰੂ ਕੇ ਲਾਲ ਕਹਿੰਦੇ ਨੇ ਵੀ ਬਾਬਾ ਜੀ ਸਾਡੀ ਉਰੇ ਵਸਤੂ ਦੱਬੀ ਹੋਈ ਹੈ, ਵੀ ਸਾਡੀ ਕੋਈ ਯਾਦਗਾਰ ਬਣਾਓ ਉਰੇ। ਕਹਿੰਦੇ ਫਿਰ ਜਦੋਂ ਸੰਗਤਾਂ ਨੇ ਦੇਖਿਆ, ਸੰਗਤੀ ਥੋੜ੍ਹੇ ਸਮੇਂ ਬਾਅਦ ਉਰੇ ਜਿਹੜਾ ਪੁਰਾਣਾ ਗੁਰੂ ਘਰ ਉਹ ਸਥਾਨ ਬਣਿਆ ਹੁੰਦਾ ਸੀ, ਉੱਥੇ ਫਿਰ ਇੱਧਰ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਆਹ ਜਿਹੜੀਆਂ ਪੈੜਾਂ ਤੁਸੀਂ ਆਹ ਕਰ ਰਹੇ ਹੋ ਵੀ ਇਹ ਤਕਰੀਬਨ ਸੱਠ ਪੈਂਹਠ ਦੇ ਵਿੱਚ ਹੈਗੇ, ਸੱਠ ਸੱਤਰ ਸਾਲ ਪੁਰਾਣੀ ਗੱਲ ਵੀ ਉਹ ਸਥਾਨ ਦੀ। ਫਿਰ ਜਦੋਂ ਸੰਗਤਾਂ ਨੇ ਆ ਕੇ ਦੇਖਿਆ, ਜੋ ਪੁੱਛੇ ਵੀ ਬਾਬਾ ਜੀ ਕਿੱਥੇ, ਉਹ ਕਹਿੰਦੇ ਵੀ ਆਹ ਜਗ੍ਹਾ 'ਤੇ ਮੈਨੂੰ ਮਤਲਬ ਇੱਦਾਂ ਆਵਾਜ਼ਾਂ ਪੈਂਦੀਆਂ ਨੇ, ਮਾਤਾ ਗੁਜਰ ਕੌਰ ਜੀ ਗੁਰੂ ਕੇ ਲਾਲ ਤੁਰਦੇ ਫਿਰਦੇ ਦੀਂਹਦੇ ਨੇ। ਕਹਿੰਦੇ ਜਦੋਂ ਉਸ ਸਥਾਨ 'ਤੇ ਆ ਕੇ ਦੇਖਿਆ ਵੀਰ ਜਿਹੜੀਆਂ ਪੈੜਾਂ ਦਿਖਾ ਰਹੇ ਨੇ, ਇਹ ਫਰਸ਼ ਦੇ ਵਿੱਚ ਐਨ ਪੱਕੇ ਫਰਸ਼ ਦੇ ਵਿੱਚ ਮਤਲਬ ਇੱਦਾਂ ਪੈੜਾਂ ਪਈਆਂ ਹੋਈਆਂ। ਚਲੋ ਉਸ ਸਮੇਂ ਸਾਧਨ ਘੱਟ ਹੋਣ ਕਰਕੇ ਲਾ ਲਓ ਜਾਂ ਸੰਭਾਲ ਨਾ ਹੋ ਸਕੀ, ਸਿਰਫ ਇੱਕ ਪੈੜ ਮਾਤਾ ਜੀ ਦੇ ਪਵਿੱਤਰ ਚਰਨਾਂ ਦਾ ਜਿਹੜਾ ਨਿਸ਼- ਨਿਸ਼ਾਨ ਹੈ ਸਾਂਭ ਸਕੀ ਹੈ ਸੰਗਤ। ਵੀ ਇਹ ਬਾਬਾ ਜੀ ਦੱਸਦੇ ਨੇ, ਕਹਿੰਦੇ ਵੀ ਮ- ਮਤਲਬ ਛੋਟੇ ਸਾਹਿਬਜ਼ਾਦਿਆਂ ਦੀ ਮਤਲਬ ਪੈੜਾਂ ਵੀ ਇਹ ਨਾਲ ਤੀਆਂ, ਪਰ ਉਹ ਕੱਢਣ ਵੇਲੇ ਸਾਂਭਣ ਵੇਲੇ ਜਦੋਂ ਸਥਾਨ ਢਾਹਿਆ, ਉਹ ਪੁਰਾਣਾ ਵੱਡਾ ਬਣਾਇਆ ਸੀਗਾ, ਉਹ ਟੁੱਟ ਗਿਆ। ਤੇ ਇਹ ਜਿਹੜੀਆਂ ਚੀਜ਼ਾਂ ਮਤਲਬ ਲਾ ਲਓ ਵੀ ਇੱਕ ਪੈੜ ਸਾਂਭ ਹੋਈ, ਬਾਕੀ ਜਿਹੜੀਆਂ ਤੀ ਉਹ ਟੁੱਟ ਗਈਆਂ ਤੀਆਂ। ਸੋ ਤਾਂ ਕਰਕੇ ਵੀ ਉਹ ਦੱਸਣ ਵਾਲੇ ਦੱਸਦੇ ਨੇ ਸੇਵਾਦਾਰ, ਕਹਿੰਦੇ ਫਿਰ ਜਦੋਂ ਕਾਰ ਸੇਵਾ ਵਾਲੇ ਬਾਬਿਆਂ ਨੇ ਕਿਹਾ ਵੀ ਜਦੋਂ ਵੀ ਹਾਂ ਵੀ ਉਰੇ ਮਾਤਾ ਜੀ ਦੇ ਪ੍ਰਤੱਖ ਦਰਸ਼ਨ ਹੁੰਦੇ ਨੇ ਵੀ ਅਸੀਂ ਉਰੇ ਯਾਦਗਾਰ ਬਣਾਉਣੀ ਹੈ। ਫਿਰ ਜਦੋਂ ਉਹ ਜਗ੍ਹਾ ਨੂੰ ਪੱਟਿਆ ਵੀ ਉਰੇ ਜਦੋਂ ਬਾਬਾ ਜੀ ਨੇ ਦੱਸਿਆ ਵੀ ਉਰੇ ਮੈਨੂੰ ਕਹਿੰਦੇ ਵੀ ਮਾਤਾ ਜੀ ਦੇ ਔਰ ਗੁਰੂ ਕੇ ਲਾਲਾਂ ਦਾ ਭੁਲੇਖਾ ਪੈਂਦਾ, ਆਵਾਜ਼ਾਂ ਆਉਂਦੀਆਂ ਨੇ ਵੀ ਉਹ ਕਹਿੰਦੇ ਨੇ ਵੀ ਸਾਡੀ ਯਾਦਗਾਰ ਬਣਾਓ। ਫਿਰ ਜਦੋਂ ਉੱਥੋਂ ਪੱਟਣ ਲੱਗੇ ਇਹ ਸਥਾਨ, ਜਿਹੜਾ ਸਥਾਨ ਉਰੇ ਬੈਠੇ ਨਾ, ਇਹ ਤੀਜੀ ਚੌਥੀ ਵਾਰੀ ਬਣਿਆ ਹੋਇਆ ਸਥਾਨ ਹੈ, ਤੀਜੀ ਚੌਥੀ ਵਾਰੀ। ਪਹਿਲਾਂ ਬਿਲਕੁਲ ਛੋਟਾ ਜਿਹਾ ਸਥਾਨ ਹੁੰਦਾ ਸੀ ਉਰੇ। ਜਦੋਂ ਕਾਰ ਸੇਵਾ ਵਾਲੇ ਬਾਬਾ ਜੀ ਨੇ ਆ ਕੇ ਉਰੇ ਟੱਪ ਲਾਇਆ, ਚਲੋ ਹੁਣ ਤਾਂ ਫਰਸ਼ ਬਹੁਤ ਉੱਚਾ ਹੋ ਗਿਆ, ਤਕਰੀਬਨ ਪੱਚੀ ਤੀਹ ਫੁੱਟ ਡੂੰਘੇ ਦੀ ਗੱਲ ਹੈ, ਤੀਹ ਪੈਂਤੀ ਲਾ ਲਓ ਵੀ ਕਾਫੀ ਡੂੰਘੇ ਦੀ ਗੱਲ। ਹੁਣ ਤਾਂ ਚਲੋ ਇਹ ਸਥਾਨ ਹੁਣ ਬਣਿਆ, ਤਕਰੀਬਨ ਦੋ ਤਿੰਨ ਸਾਲ ਹੋਏ ਨੇ, ਦੋ ਕੁ ਸਾਲ। ਤੇ ਉੱਥੋਂ ਜਦੋਂ ਟੱਪ ਲਾਇਆ ਫਿਰ ਉਹ ਮਿੱਟੀ ਦਾ ਬਰਤਨ ਨਿਕਲਿਆ, ਜਦ ਕਿ ਉਹ ਬਰਤਨ ਦਾ ਬਿਲਕੁਲ ਮਤਲਬ ਗਲ ਚੁੱਕਿਆ ਸੀ, ਮਿੱਟੀ ਦਾ ਬਿਲਕੁਲ ਰੇਤਾ ਬਣਿਆ ਪਿਆ ਸੀ, ਉਹ ਅਸ ਫੁੱਲ ਉਵੇਂ ਸਲਾਮਤ ਉਹਦੇ ਵਿੱਚ। ਇਹ ਬਾਬਾ ਜੀ ਦੱਸਦੇ ਹੁੰਦੇ ਨੇ, ਇਹਨਾਂ ਨੇ ਇਹ ਜਿਹੜੇ ਬਾਬਾ ਜੀ ਬੈਠੇ ਨੇ, ਤਕਰੀਬਨ ਨੱਬੇ ਕੁ ਦੇ ਦਹਾਕੇ, ਉੱਨੀ ਸੌ ਨੱਬੇ ਬਾਨਵੇਂ ਦੀ ਗੱਲ ਹੈ, ਬਾਬਾ ਜੀ ਨੇ ਆਪ ਦੇਖਿਆ ਹੈ। ਹਾਂ, ਨੱਬੇ ਦੀ, ਨੱਬੇ ਇਕਾਨਵੇਂ ਦੀ ਲਾ ਲਓ ਜੀ। ਵੀ ਉਦੋਂ ਉਹ ਜਿਹੜੇ ਅਸ ਫੁੱਲ ਸੀ, ਸੰਗਤਾਂ ਨੇ ਵੀ ਕਈ ਸਾਲ ਦਰਸ਼ਨ ਕਰੇ ਨੇ, ਬਾਬਾ ਜੀ ਨੇ ਕੱਢ ਕੇ ਰੱਖੇ ਸੀਗੇ ਜਿਹੜੇ ਬਾਬੇ ਕਾਰ ਸੇਵਾ ਵਾਲੇ ਬਾਬਾ ਸੀ ਨੇ। ਹਾਂ, ਤੇ ਉਹ ਫਿਰ ਉਦੋਂ ਬਾਅਦ ਦੇ ਵਿੱਚ ਕਾਫੀ ਸਮਾਂ ਸੰਗਤ ਨੂੰ ਦਰਸ਼ਨ ਕਰਵਾਏ। ਤੇ ਹੁਣ ਉਹੀ ਅਸ ਫੁੱਲ ਇੱਕ ਕੱਚ ਦੇ ਬਰਤਨ ਦੇ ਵਿੱਚ ਪਾ ਕੇ, ਜਿਵੇਂ ਵਰਤਮਾਨ ਹੁੰਦੇ ਸੀ, ਕੱਚ ਦੇ ਬਰਤਨ ਦੇ ਵਿੱਚ ਪਾ ਕੇ ਵੀ ਉਹਨੂੰ ਕਹਾਂਗੇ ਜਿੱਥੇ ਮਹਾਰਾਜ ਪ੍ਰਕਾਸ਼ ਨੇ ਨਾ, ਉਹ ਥੜਾ ਜਿਹੜਾ ਥੱਲੇ ਥੜੇ ਤੇ ਮਹਾਰਾਜ ਪ੍ਰਕਾਸ਼ ਨੇ, ਉਹ ਥੜੇ ਦੇ ਵਿੱਚ ਮਤਲਬ ਹੁਣ ਉਹ ਜਿਹੜੇ ਅਸ ਫੁੱਲ ਨੇ ਕੱਚ ਦੇ ਬਰਤਨ ਦੇ ਵਿੱਚ ਪਾ ਕੇ, ਕਿਉਂਕਿ ਕੱਚ ਗਲਦਾ ਨਹੀਂ ਨਾ ਹੁੰਦਾ ਤੇ ਸੈਂਕੜੇ ਸਾਲ ਪਿਆਰੇ, ਵੀ ਹੁਣ ਉੱਥੇ ਦੱਬੇ ਹੋਏ ਨੇ ਮਤਲਬ ਅਸ ਫੁੱਲ। ਪਹਿਲਾਂ ਬਹੁਤ ਸੰਗਤ ਕਹਿੰਦੇ ਸੀ ਵੀ ਇੱਦਾਂ ਅਸ ਫੁੱਲ ਵੀ ਚੱਲ ਬਾਹਰ ਵੀ ਪਏ ਰਹਿਣ ਦੋ, ਸੰਗਤ ਦਰਸ਼ਨ ਕਰੇ। ਪਰ ਕਈ ਬੁੱਧੀਜੀਵੀਆਂ ਨੇ ਫਿਰ ਇਹ ਵੀ ਵਿਚਾਰ ਕਰੀ ਵੀ ਕਈ ਵਾਰੀ ਕੁੱਲੀ ਕੱਲ੍ਹ ਨੂੰ ਕੀ ਆ ਕੇ ਜਥੇਬੰਦੀ ਕਹੀ ਵੀ ਉਹਨਾਂ ਨੂੰ ਵੀ ਜਲ ਪ੍ਰਵਾਹ ਕਰੋ ਜੀ ਇਹਨਾਂ ਦਾ, ਇੱਦਾਂ ਕਰੋ ਇੱਦਾਂ ਕਰੋ, ਵੀ ਉਹ ਵਿਵਾਦ ਦੇ ਵਿੱਚ ਨਾ ਪੈਣ ਕਰਕੇ ਉਰੇ ਦੱਬਤੀ, ਚਲੋ ਇੱਕ ਯਾਦਗਾਰ ਆਪਣੇ ਲਈ ਸਾਂਝੀ ਰਹੇ।
ਵੀ ਸੋ ਕਹਿਣ ਦਾ ਭਾਵ ਵੀ ਇਹ ਜਿਹੜਾ ਅਸਥਾਨ ਹੈ ਵੀ ਇੱਥੇ ਮਾਤਾ ਗੁਜਰ ਕੌਰ ਜੀ ਔਰ ਗੁਰੂ ਕੇ ਲਾਲਾਂ ਦੇ ਜਿਹੜੇ ਅਸ ਫੁੱਲ ਨੇ ਅੱਜ ਵੀ ਮਤਲਬ ਸਾਂਭੇ ਹੋਏ ਨੇ। ਬਹੁਤ ਉੱਚਾ ਸੁੱਚਾ ਪਵਿੱਤਰ ਅਸਥਾਨ ਹੈ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀਆਂ ਨੇ। ਬਾਕੀ ਮੈਂ ਬਿਲਕੁਲ ਸੰਖੇਪ ਦੇ ਵਿੱਚ ਦੱਸਦਾ, ਇਹ ਬਾਬਾ ਜੀ ਵੀ ਪ੍ਰਤੱਖ ਪ੍ਰਮਾਣ ਨੇ ਵੀ ਇਹ ਸਥਾਨ ਦੇ ਹੋਰ ਵੀ ਕੀ ਜਿਹੜੇ ਉਰੇ ਚਮਤਕਾਰ ਹੋਏ। ਜਦੋਂ ਇਹ ਪਹਿਲਾਂ ਪੁਰਾਣਾ ਸਥਾਨ ਹੁੰਦਾ ਸੀ, ਇਹਦੇ ਪਿਛਲੇ ਪਾਸੇ ਇੱਧਰ ਚੜ੍ਹਦੇ ਵਾਲੇ ਪਾਸੇ ਬਾਬਾ ਜੀ ਆਪ ਦੱਸਦੇ ਹੁੰਦੇ ਸੀਗੇ, ਇਹਨਾਂ ਦੀ ਹੁਣ ਪ੍ਰਸ਼ਾਦ ਤੇ ਉਰੇ ਡਿਊਟੀ ਹੈ ਬਾਬਾ ਜਗਸੀਰ ਸਿੰਘ ਦੀ, ਇਸ ਨਗਰ ਦੀ ਨੇ, ਸਿਆਣੇ ਬਹੁਤ ਬਜ਼ੁਰਗ ਨੇ। ਤੇ ਇਹ ਦੱਸਦੇ ਹੁੰਦੇ ਇੱਕ ਨਿੰਮ ਦਾ ਦਰਖਤ ਹੁੰਦਾ ਸੀਗਾ, ਉਹ ਨਿੰਮ ਦੇ ਦਰਖਤ ਦੇ ਮਤਲਬ ਇੱਦਾਂ ਦੋ ਦੋ ਤਣੇ ਨਿਕਲੇ ਹੋਏ ਤੇ, ਔਰ ਜਿਹੜੇ ਨਿੰਮ ਦੇ ਦਰਖਤ ਦਾ ਜਿਹੜਾ ਪਾਸਾ ਤਣਾ ਮਤਲਬ ਮਾਤਾ ਸਾਹਿਬ ਦੇ ਸਥਾਨ ਦੇ ਨਾਲ ਲੱਗਦਾ ਸੀ ਕੰਧ ਦੇ ਨਾਲ, ਉਹਦੇ ਪੱਤੇ ਬਿਲਕੁਲ ਐ ਮਿੱਠੇ। ਇਹ ਬਾਬਾ ਜੀ ਕਹਿੰਦੇ ਅਸੀਂ ਛੋਟੇ ਹੁੰਦੇ ਔਰ ਜਦੋਂ ਇਹਨਾਂ ਦੇ ਲਾਗੇ ਖੇਤ ਹੈ, ਔਰ ਖੇਤ ਆਉਂਦੇ ਅਸੀਂ ਖੇਡਣ ਆਉਂਦੇ, ਕਹਿੰਦੇ ਵੀ ਅਸੀਂ ਨਿੰਮ ਦੇ ਪੱਤੇ ਸੂਤ ਕੇ ਤੋੜ ਤੋੜ ਕੇ ਕਿੰਨੇ ਕਿੰਨੇ ਖਾ ਜਾਂਦੇ, ਕਹਿੰਦੇ ਸਾਨੂੰ ਕਦੇ ਕੌੜਾ ਨਹੀਂ ਸੀ ਲੱਗਿਆ। ਔਰ ਜਿਹੜਾ ਨਿੰਮ ਦੇ ਮਤਲਬ ਦੂਜਾ ਹਿੱਸਾ ਤੀ ਉਹ ਜਿਵੇਂ ਨਿੰਮ ਦੇ ਦਰਖਤ ਕੌੜਾ ਹੁੰਦਾ, ਕੜੱਤਣ ਹੁੰਦੀ ਹੈ, ਉਹ ਮਤਲਬ ਉਵੇਂ ਕੌੜਾ। ਮਤਲਬ ਇਹ ਵੀ ਇੱਕ ਬਹੁਤ ਵੱਡਾ ਔਰ ਪ੍ਰਤੱਖ ਮਤਲਬ ਕੌਤਕ ਸੀਗਾ। ਬਾਬਾ ਜੀ ਕਹਿੰਦੇ ਅਸੀਂ ਆਪ ਉਹ ਪੱਤੇ ਖਾਂਦੇ ਰਹੇ ਹਾਂ ਛੋਟੇ ਹੁੰਦੇ, ਤੇ ਮਤਲਬ ਚਲੋ ਸਮਾਂ ਪਾ ਕੇ ਉਹ ਕੋਈ ਕੁਦਰਤੀ ਲਾ ਲਓ ਜਿਵੇਂ ਉਹ ਦਰਖਤ ਸੁੱਕ ਗਿਆ ਸੀਗਾ ਫਿਰ। ਬਾਕੀ ਹੁਣ ਵੀਰਾਂ ਨੂੰ ਕਹਾਂਗੇ ਬਾਅਦ ਵਿੱਚ ਜਿਹੜਾ ਸਰੋਵਰ ਸਾਹਿਬ ਬਣਿਆ ਵੀ ਉਹਦਾ ਵੀ ਸ਼ਾਟ ਲਿਓ ਜ਼ਰੂਰ। ਇਹ ਜਦੋਂ ਉਰੇ ਸਰੋਵਰ ਬਣਿਆ, ਪਹਿਲਾਂ ਕਾਰ ਸੇਵਾ ਵਾਲੇ ਬਾਬੇ ਨੂੰ ਸੰਗਤਾਂ ਨੇ ਕਿਹਾ, ਕਹਿੰਦੇ ਬਾਬਾ ਜੀ ਵੀ ਉਰੇ ਸਰੋਵਰ ਬਣਾ ਦਿਓ। ਬਾਬਾ ਜੀ ਕਹਿੰਦੇ ਭਾਈ ਹੁਣ ਸਰੋਵਰਾਂ 'ਚ ਕੌਣ ਇਸ਼ਨਾਨ ਕਰਦਾ, ਵੀ ਹੁਣ ਤਾਂ ਆਪਾਂ ਗੁਰੂ ਘਰਾਂ 'ਚ ਬਾਹਰ ਤਖਤਾਂ 'ਤੇ ਵੀ ਕਿਤੇ ਵੀ ਜਾਂਦੇ ਹਾਂ, ਵੀ ਹੁਣ ਤਾਂ ਸੰਗਤ ਬਾਥਰੂਮਾਂ 'ਚ ਆਪਾਂ ਦੇਖਦੇ ਹਾਂ ਸਾਰੇ ਕਮਰਿਆਂ ਦੇ ਨਾਲ ਅਟੈਚ ਬਾਥਰੂਮ ਨੇ। ਪਰ ਚਲੋ ਜੋ ਸੰਗਤ ਨੇ ਕਿਹਾ, ਬਾਬਾ ਜੀ ਕਹਿੰਦੇ ਚਲੋ ਬਣਾ ਦਿੰਦੇ ਹਾਂ। ਜਦੋਂ ਇਹ ਸਰੋਵਰ ਦੇ ਵਿੱਚ ਟੱਪ ਲਾਇਆ, ਭਾਵ ਕਿ ਉਹਨੂੰ ਉੱਥੇ ਨਿਉਂ ਲੱਗੇ ਪੱਟਣ, ਉਹ ਨਿਉਂ ਦੇ ਵਿੱਚੋਂ ਆਪਣੇ ਆਪ ਤਕਰੀਬਨ ਮਤਲਬ ਬਾਬਾ ਜੀ ਪੰਦਰਾਂ ਦਿਨ ਹਨ, ਹਾਂ ਦਾ ਹਾਂ ਪੰਦਰਾਂ ਵੀਹ ਦਿਨ ਆਪਣੇ ਆਪ ਪਾਣੀ ਵਗਦਾ ਰਿਹਾ। ਸਾਰੇ ਲੋਕ ਕਹਿੰਦੇ ਵੀ ਆਪਾਂ ਇਹ ਦੇਖ ਲਓ ਵੀ ਕਈ ਵਾਰੀ ਕਿਤੇ ਕੋਈ ਟੂਟੀ ਦਾ, ਕੋਈ ਮੋਟਰ ਦਾ, ਕੋਈ ਸੂਏ ਦਾ, ਕੋਈ ਪੈਪ ਵੀ ਕੋਈ ਨਾ ਕੋਈ ਕਿਤੋਂ ਪਾਣੀ ਆਉਂਦਾ ਨਾ ਹੋਵੇ। ਬੜੇ ਬੜੇ ਮਤਲਬ ਲਾ ਲਓ ਵੀ ਮਿਸਤਰੀ ਬੁਲਾ ਕੇ, ਇੰਜੀਨੀਅਰ ਬੁਲਾ ਕੇ ਸਾਰੀ ਗੌਰ ਕਰੀ ਪਿੰਡ ਦੀ ਪੰਚਾਇਤ ਨੇ ਵੀ ਕਿਤੇ ਆਪਾਂ ਵੀ ਰੌਲਾ ਪਾ ਦਈਏ, ਬਾਅਦ ਚ ਲੋਕ ਕਹਿਣ ਵੀ ਇਹ ਤਾਂ ਪੈਪ ਚੋਂ ਨਿਕਲਿਆ ਪਾਣੀ, ਤੁਸੀਂ ਊਈਂ ਮਤਲਬ ਰੌਲਾ ਪਾਤਾ। ਵੀ ਉਹਦਾ ਐਂ ਨਹੀਂ ਪਤਾ ਲੱਗ ਰਿਹਾ ਸੀ ਕਿੱਧਰੋਂ ਪਾਣੀ ਆ ਰਿਹਾ, ਕੋਈ ਲਵੇ ਪੈਪ ਨਹੀਂ। ਤੇ ਚਲੋ ਉਦੋਂ ਤਾਂ ਮੋਟਰਾਂ ਮੋਟਰਾਂ ਬਹੁਤ ਪੁਰਾਣੀਆਂ ਗੱਲਾਂ ਹੋ ਗਈਆਂ ਉਹ ਤਾਂ। ਤੇ ਵੀ ਮਤਲਬ ਤਕਰੀਬਨ ਪੰਦਰਾਂ ਵੀਹ ਦਿਨ ਉਹ ਪਾਣੀ ਆਪਣੇ ਆਪ ਨਿਉਆਂ ਦੇ ਵਿੱਚੋਂ ਵਗਦਾ ਰਿਹਾ। ਜਿਹੜਾ ਸਰੋਵਰ ਆ ਬਹੁਤ ਮਤਲਬ ਚੜ੍ਹਦੀ ਕਲਾ ਲਈ ਮਹਾਰਾਜ ਦੀ ਕਿਰਪਾ ਦਾਤ ਹੈ। ਕਿੰਨੀਆਂ ਸੰਗਤਾਂ ਉਰੋਂ ਪਾਣੀ ਭਰ ਕੇ ਵੀ ਲੈ ਕੇ ਗਈਆਂ, ਵੀ ਮਤਲਬ ਇਸ ਸਥਾਨ ਦਾ ਮਤਲਬ ਇਹ ਵੀ ਹੈ। ਭਾਵ ਕਿ ਮੇਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਆਏ ਨੇ ਇਸ ਸਥਾਨ 'ਤੇ, ਮਾਤਾ ਗੁਜਰ ਕੌਰ ਜੀ ਨਾਲ ਸੀ, ਹੋਰ ਕਾਫੀ ਸੰਗਤਾਂ, ਬਾਬਾ ਸ਼ੰਗੂ ਸ਼ਾਹ ਜੀ ਵਗੈਰਾ। ਤੇ ਬਾਕੀ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਅਸਥ ਫੁੱਲ ਉਹਨਾਂ ਦੇ ਅੱਜ ਵੀ ਇਸ ਸਥਾਨ 'ਤੇ ਸਾਂਭੇ ਹੋਏ ਨੇ। ਤੇ ਉਹਨਾਂ ਦੀਆਂ ਪ੍ਰਤੱਖ ਪੈੜਾਂ ਉਰੇ ਪ੍ਰਤੱਖ ਪਹਿਰਾ ਮਾਤਾ ਗੁਜਰ ਕੌਰ ਜੀ ਦਾ। ਇੱਕ ਰੋਪੜ ਤੋਂ ਮਹਾਂਪੁਰਸ਼ ਆਉਂਦੇ ਹੁੰਦੇ ਨੇ, ਉਹ ਕਹਿੰਦੇ ਵੀ ਉਹ ਬਾਸਰ ਲੈ ਕੇ ਆਉਂਦੇ ਨੇ ਮਤਲਬ ਗੁਰੂ ਕੇ ਲਾਲਾਂ ਦੇ ਮਾਤਾ ਗੁਜਰ ਕੌਰ ਜੀ ਦੇ ਸਾਲ ਬਾਅਦ। ਉਹ ਕਹਿੰਦੇ ਵੀ ਸੰਗਤ ਨੂੰ ਕਹਿੰਦੇ ਵੀ ਸੋਨੂੰ ਨਹੀਂ ਦੀਂਦੇ, ਕਹਿੰਦੇ ਸਾਨੂੰ ਐਨ ਪ੍ਰਤੱਖ ਤੁਰਦੇ ਫਿਰਦੇ ਮਤਲਬ ਸੰਗਤ ਦੇ ਵਿੱਚ ਵਿਚਰਦੇ ਦੀਂਦੇ ਨੇ ਮਾਤਾ ਗੁਜਰ ਕੌਰ ਜੀ ਅੱਜ ਵੀ। ਸਾਲ ਬਾਅਦ ਉਹ ਬਾਸਰਾਂ ਲੈ ਕੇ ਆਉਂਦੇ ਹੁੰਦੇ ਨੇ ਮਤਲਬ ਉਰੇ ਚਾੜਨ ਵਾਸਤੇ।
ਸੋ ਤਾਂ ਕਰਕੇ ਵੀ ਇਹ ਜਿਹੜਾ ਸਥਾਨ ਹੈ ਬਹੁਤ ਕਿਰਪਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਆ, ਬਹੁਤ ਮੈਂ ਵੀਰਾਂ ਦਾ ਧੰਨਵਾਦ ਕਰੂੰਗਾ। ਵੈਸੇ ਮੈਂ ਥੋੜ੍ਹਾ ਸੰਖੇਪ ਦੇ ਵਿੱਚ ਇਤਿਹਾਸ ਦੱਸਿਆ, ਨਹੀਂ ਤਾਂ ਹੁਣ ਜਿਵੇਂ ਇੱਕ ਮੈਂ ਹੋਰ ਸੰਗਤ ਨੂੰ ਬੇਨਤੀ ਕਰਾਂ ਤੁਹਾਡੇ ਚੈਨਲ ਰਾਹੀਂ ਵੀਰਾਂ ਦਾ ਜੋ ਦਾ T V N R I channel ਹੈ ਵੀ ਇਹਦੇ ਰਾਹੀਂ ਚਲੋ ਕਈਆਂ ਦਾ ਭਲਾ ਹੋ ਜੇ, ਕਿਉਂਕਿ ਕਿੰਨੀਆਂ ਸੰਗਤਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਹੋਰ ਵੀ ਜੁੜੋ ਵੱਧ ਤੋਂ ਵੱਧ ਸੰਗਤਾਂ। ਵੀ ਜਿਹੜੀ ਉਰੇ ਕੱਤਕ ਸੁਦੀ ਪੂਰਨਮਾਸੀ ਹੁੰਦੀ ਹੈ, ਜਿੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਪੁਰਬ ਹੁੰਦਾ ਨਾ ਸਾਲ ਬਾਅਦ ਸਰਦੀਆਂ ਦੇ ਵਿੱਚ ਕੱਤਕ ਦੀ ਪੂਰਨਮਾਸੀ, ਉਹਦੇ ਰਾਤ ਨੂੰ ਉਰੇ ਖੀਰ ਬਣਦੀ ਹੈ। ਬੇਨਤੀ ਹੈ ਸੰਗਤਾਂ ਨੂੰ, ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਤੰਦਰੁਸਤੀਆਂ ਬਖਸ਼ਣ। ਪਰ ਬੇਨਤੀ ਵੀ ਜਿਨ੍ਹਾਂ ਸੰਗਤਾਂ ਨੂੰ ਖਾਸ ਕਰਕੇ ਕਿਸੇ ਨੂੰ ਸਾਹ ਦਮੇ ਦੀ ਪ੍ਰੋਬਲਮ ਹੈ, ਸਾਹ ਦੀ ਜਿਵੇਂ ਆਪਾਂ ਟੀ ਬੀ ਦੀ ਲਾ ਲਓ ਜਾਂ ਸਾਹ ਦੀ ਜਾਂ ਪੇਟ ਨਾਲ ਸੰਬੰਧਿਤ ਕੋਈ ਰੋਗ ਨੇ ਨਾ, ਉਰੇ ਖੀਰ ਬਣਦੀ ਹੈ ਸਾਲ ਬਾਅਦ ਕੱਤਕ ਦੀ ਪੂਰਨਮਾਸੀ ਨੂੰ ਗੁਰਪੁਰਬ ਤੇ ਵੀ ਰਾਤ ਨੂੰ ਖੀਰ ਬਣਦੀ ਹੈ। ਉਹ ਖੀਰ ਬਣਦੀ ਹੈ ਕੋਠੇ ਤੇ ਬਣਦੀ ਹੈ, ਮਤਲਬ ਚੰਦਰਮਾ ਦੀ ਰੋਸ਼ਨੀ ਵਿੱਚ ਵਿੱਚ ਉਹ ਖੀਰ ਦੇ ਵਿੱਚ ਜੜੀਆਂ ਬੂਟੀਆਂ ਪੈਂਦੀਆਂ ਨੇ, ਆਯੁਰਵੈਦਿਕ ਖੀਰ ਹੁੰਦੀ ਹੈ। ਤੇ ਫਿਰ ਉਹ ਸੰਗਤ ਨੂੰ ਛਕਾਈ ਜਾਂਦੀ ਹੈ ਔਰ ਜਿਹੜੇ ਸਰੀਰਾਂ ਨੇ ਛਕੀ ਹੈ ਉਹ ਦੱਸਦੇ ਨੇ ਵੀ ਮਤਲਬ ਉਹਨਾਂ ਦੀ ਸਾਹ ਦੀ ਜਾਂ ਪੇਟ ਨਾਲ ਸੰਬੰਧਿਤ ਜਿਹੜੇ ਰੋਗ ਨੇ ਉਹ ਠੀਕ ਹੁੰਦੇ ਨੇ। ਮਤਲਬ ਬਹੁਤ ਤਕਰੀਬਨ ਹਜ਼ਾਰਾਂ ਸੰਗਤਾਂ ਦਾ ਇਕੱਠ ਹੁੰਦਾ। ਬਾਕੀ ਉਰੇ ਜਿੰਨੇ ਮਤਲਬ ਵੱਡੇ ਵੱਡੇ ਗੁਰਪੁਰਬ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਹੁਣ ਸ਼ਤਾਬਦੀ ਪੁਰਬ ਲੰਘੇ ਨੇ ਜਾਂ ਹੋਰ ਸਾਰੇ ਸਮਾਗਮ ਉਰੇ ਮਨਾਏ ਜਾਂਦੇ ਨੇ, ਗੁਰਪੁਰਬ ਮਨਾਏ ਜਾਂਦੇ ਨੇ, ਗੁਰੂ ਕੇ ਸ਼ਹੀਦੀ ਦਿਹਾੜੇ, ਉਹਨਾਂ ਦੀ ਯਾਦਗਾਰਾਂ ਸਾਰੇ ਸਵੇਰ ਸ਼ਾਮ ਬਹੁਤ ਸੰਗਤ ਜੁੜੇ ਸਾਰੇ ਇਲਾਕੇ ਦੇ ਵਿੱਚੋਂ ਦੂਰੋਂ ਦੂਰੋਂ। ਹੁਣ ਤੁਸੀਂ ਦੇਖ ਲਓ ਕਿੱਡੀ ਵੱਡੀ ਮਹਾਰਾਜ ਸੱਚੇ ਪਾਤਸ਼ਾਹ ਐਸੀ ਰਹਿਮਤ ਹੋਈ ਵੀ ਪ੍ਰਤੱਖ ਮਹਾਰਾਜ ਵਰਤਦੇ ਨੇ। ਭਾਈ ਨਿਰਮਲ ਸਿੰਘ ਜੀ ਨੇ ਅਮਰੀਕਾ ਤੋਂ ਕੈਲੀਫੋਰਨੀਆ ਤੋਂ ਰਹਿਣ ਵਾਲੇ, ਆਹ ਜਿਹੜੇ ਸਥਾਨ ਦੀ ਸੇਵਾ, ਮੈਂ ਵੀਰ ਨੂੰ ਕਹਾਂ ਵੀ ਮਾੜਾ ਜਿਹਾ ਕੈਮਰਾ ਘੁਮਾ ਲਓ, ਇਹ ਜਿਹੜੇ ਸਥਾਨ ਦੀ ਦਰਬਾਰ ਸਾਹਿਬ ਦੀ ਸੇਵਾ ਬਣੀ ਹੋਈ ਹੈ ਨਾ, ਭਾਈ ਨਿਰਮਲ ਸਿੰਘ ਜੀ ਉਰੇ ਆਏ ਸੀਗੇ, ਜੋ ਹੋ ਸਕਦਾ ਵੀਰਾਂ ਨੇ ਮਤਲਬ ਚੈਨਲ ਤੇ ਬਲੌਗ ਬਣਾਇਆ ਹੋਇਆ, ਫਤਿਹਗੜ੍ਹ ਸਾਹਿਬ ਦੀਵਾਨ ਟੋਡਰਮੱਲ ਜੀ ਇਸ ਜਹਾਜ਼ੀ ਹਵੇਲੀ ਬਣੀ ਹੋਈ ਹੈ ਨਾ, ਉਹ ਉਹਦੀ ਸੇਵਾ ਲੈਣ ਵਾਸਤੇ ਆਏ ਸੀ। ਕਹਿੰਦੇ ਹਵੇਲੀ ਦੀ ਸੇਵਾ ਕਰਾਉਣੀ ਹੈ ਮੈਨੇ ਇਕੱਲੇ ਨੇ, ਵੀ ਜੇ ਦੋ ਕਰੋੜ ਲੱਗੇ ਜੇ ਚਾਰ ਕਰੋੜ ਲੱਗੇ ਵੀ ਮੈਂ ਇਕੱਲੇ ਹੀ ਲਾਊਂਗਾ ਜੀ। ਪਰ ਉੱਥੇ ਚਲੋ ਉਦੋਂ ਸ਼੍ਰੋਮਣੀ ਕਮੇਟੀ ਦਾ ਸਟੇਅ ਲੱਗੀ ਹੋਈ ਸੀ ਵੀ ਚਲੋ ਕੇਸ ਕੂਸ ਚੱਲਦਾ ਸੀ, ਉਹ ਸੇਵਾ ਉਹਨੂੰ ਮਿਲੀ ਨਹੀਂ। ਫਿਰ ਉਹ ਉਰੇ ਆ ਗਿਆ, ਉਰੇ ਆ ਕੇ ਮਾਤਾ ਸਾਹਿਬ ਦੀ ਐਸੀ ਕਿਰਪਾ ਹੋਈ, ਫਿਰ ਉਹਨੇ ਕਿਹਾ, ਕਹਿੰਦਾ ਜੀ ਵੀ ਇਹ, ਇਹ ਸਥਾਨ ਪਹਿਲਾਂ ਜਦ ਵੀ ਛੋਟਾ ਜਿਹਾ ਹੁੰਦਾ ਸੀ ਇਹ, ਐਡਾ ਕੁ ਮਾਤਾ ਸਾਹਮਣੇ ਸੁੱਖ ਆਸਣ ਸਥਾਨ ਆ, ਪੰਜ ਚਾਰ ਜਾਣੇ ਬਹਿੰਦੇ ਹੁੰਦੇ ਸੀ। ਫਿਰ ਇਹ 'ਤੇ ਲੱਗਿਆ ਤਕਰੀਬਨ ਪੰਜਾਹ ਲੱਖ ਦੇ ਲਵੇ ਮਤਲਬ ਇਸ ਸਥਾਨ 'ਤੇ ਲੱਗਿਆ ਹੋਇਆ। ਅਤੇ ਫਿਰ ਉਹਨੇ ਸੇਵਾ ਕਰੀ, ਉਹਨੇ ਇੱਕ ਕਰੋੜ ਰੁਪਈਏ ਦੀ ਸੇਵਾ ਕਰੀ ਸੀ, ਕਹਿੰਦਾ ਇੱਕ ਕਰੋੜ ਦੀ ਮੈਂ ਸੇਵਾ ਕਰਨੀ ਆ। ਕਾਰ ਸੇਵਾ ਵਾਲੇ ਬਾਬੇ ਨੇ ਕੋਈ ਜੋਤੀ ਸਰ ਲਾਈ ਸੇਵਾ ਅਤੇ ਕੁਛ ਹੋਰੇ ਲੱਗਾ, ਕੱਲੀ ਕੱਲੀ ਚੀਜ਼। ਫਿਰ ਉਹ ਵੀਰ ਭਾਈ ਨਿਰਮਲ ਸਿੰਘ ਜੀ ਨੇ ਅਮਰੀਕਾ ਤੋਂ ਕੈਲੀਫੋਰਨੀਆ ਤੋਂ ਵੀ ਉਹਨਾਂ ਨੇ ਸੇਵਾ ਕਰਾਈ, ਐਸਾ ਮਹਾਰਾਜ ਨੇ ਉਹਨਾਂ ਦਾ ਮਨ ਪ੍ਰੇਰਿਆ। ਤਾਂ ਤਾਂ ਕਰਕੇ ਵੀ ਵੀਰਾਂ ਨੂੰ ਬੇਨਤੀ ਹੈ ਵੀ ਉੱਧਰ ਵੱਡੇ ਦਰਬਾਰ ਸਾਹਿਬ ਦੀ ਸੰਗਤਾਂ ਨੂੰ ਦਰਸ਼ਨ ਕਰਾਇਓ, ਸਰੋਵਰ 'ਤੇ ਵੀ ਦਰਸ਼ਨ ਕਰਾਇਓ। ਅਤੇ ਇਹ ਵੀ ਸਾਰਾ ਜਿਹੜਾ ਸਥਾਨ ਹੈ ਬਹੁਤ ਸੋਹਣਾ ਵੀਰਾਂ ਨੇ ਉਪਰਾਲਾ ਕੀਤਾ। ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ਣ, ਇਹਨਾਂ ਦਾ ਚੈਨਲ ਤਰੱਕੀ ਕਰੇ, ਚੜ੍ਹਦੀ ਕਲਾ। ਸਾਰੀਆਂ ਸੰਗਤਾਂ ਦਰਸ਼ਨ ਮੇਲਾ ਕਰਿਓ ਭਾਈ, ਵੱਧ ਤੋਂ ਵੱਧ ਸੰਗਤਾਂ ਆਇਆ ਕਰੋ, ਦਰਸ਼ਨ ਮੇਲਾ ਕਰਿਆ ਕਰੋ। ਅਤੇ ਹਰ ਇੱਕ ਪੂਰਨਮਾਸੀ ਨੂੰ ਹੁਣ ਜਿਵੇਂ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, ਲੜੀਆਂ ਪਾਠ ਚੱਲਦੀ ਰਹਿੰਦੇ ਨੇ, ਬਹੁਤ ਕਿਰਪਾ ਦੂਰੋਂ ਦੂਰੋਂ ਸੰਗਤਾਂ। ਅਤੇ ਪਰਸੋਂ ਨੂੰ ਫਿਰ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ, ਸਾਰਾ ਦਿਨ ਦੀਵਾਨ ਸਜਣੇ। ਹਰ ਇੱਕ ਪੂਰਨਮਾਸੀ ਨੂੰ ਮਹੀਨੇ ਬਾਅਦ ਉਰੇ ਸਮਾਗਮ ਹੁੰਦੇ ਨੇ, ਸਾਰਾ ਦਿਨ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਾਮ ਤੱਕ ਸੰਗਤਾਂ ਨੇ ਆਉਣਾ।
ਸੋ ਬੇਨਤੀ ਹੈ ਜਿੰਨੀਆਂ ਵੀ ਸੰਗਤਾਂ ਇਸ ਸਥਾਨ ਦੇ ਦਰਸ਼ਨ ਮੇਲਾ ਕਰੋ ਤੇ ਜ਼ਰੂਰ ਦਰਸ਼ਨ ਮੇਲਾ ਕਰਕੇ ਜਾਇਓ ਭਾਈ, ਸੱਚੇ ਪਾਤਸ਼ਾਹ ਕਿਰਪਾ ਰਹਿਮਤ ਕਰਨ। ਸੋ ਇਤਿਹਾਸ ਬੋਲਦੇ ਹਾਂ, ਕੋਈ ਭੁੱਲ ਚੁੱਕ ਹੋਣ ਤਾਂ ਹੀ ਰਹਿ ਗਈ ਹੋਵੇ ਆਪਣੇ ਬੱਚੇ ਨੂੰ ਅਣਜਾਣ ਜਾਣ ਕੇ ਮਾਫ ਕਰਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।